ਤਾਂ U S army ਦਾ ਜਹਾਜ਼ amritsar airport ਦੇ ਉੱਤੇ ਲੈਂਡ ਹੋ ਚੁੱਕਿਆ ਹੈ, ਜਿਸ ਜਹਾਜ਼ ਦੇ ਵਿੱਚ ਇੱਕ ਸੌ ਚਾਰ ਇਲੀਗਲ ਇਮੀਗ੍ਰੈਂਟਸ ਮੌਜੂਦ ਨੇ। ਤੁਹਾਨੂੰ ਦੱਸ ਦਈਏ ਕਿ ਇਸ ਜਹਾਜ਼ ਦੇ ਵਿੱਚ ਤੇਤੀ ਗੁਜਰਾਤ ਦੇ ਇਲੀਗਲ ਇਮੀਗ੍ਰੈਂਟਸ ਨੇ, ਤੇਤੀ ਹੀ ਹਰਿਆਣੇ ਦੇ ਨੇ, ਤੀਹ ਪੰਜਾਬ ਦੇ ਨੇ, ਤਿੰਨ ਮਹਾਰਾਸ਼ਟਰ ਦੇ, ਤਿੰਨ ਉੱਤਰ ਪ੍ਰਦੇਸ਼ ਦੇ ਤੇ ਦੋ ਚੰਡੀਗੜ੍ਹ ਦੇ ਮੌਜੂਦ ਨੇ। ਔਰ ਇਸ ਜਹਾਜ਼ ਦੇ ਵਿੱਚ ਪੱਚੀ ਮਹਿਲਾਵਾਂ ਵੀ ਨੇ ਔਰ ਨਾਲ ਹੀ ਇਸ ਜਹਾਜ਼ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬਾਰਾਂ ਦੇ ਕਰੀਬ ਮਾਈਨਰਸ ਨੇ, ਜਿਸ ਦੇ ਵਿੱਚੋਂ ਇੱਕ ਚਾਰ ਸਾਲ ਦਾ ਬੱਚਾ ਵੀ ਹੈ ਜੋ ਗੁਜਰਾਤ ਦਾ ਰਹਿਣ ਵਾਲਾ ਹੈ। ਔਰ ਨਾਲ ਹੀ ਜੇਕਰ ਗੱਲ ਕਰੀਏ, ਅਠਤਾਲੀ ਅਜਿਹੇ ਲੋਕ ਨੇ ਜਿਹੜੇ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੇ। ਤਾਂ ਇਸ ਜਹਾਜ਼ ਨੂੰ ਹੁਣ amritsar airport ਦੇ ਉੱਤੇ ਲੈਂਡ ਕਰਵਾਇਆ ਗਿਆ ਹੈ। U S army ਦਾ ਇਹ ਸੀ ਸਤਾਰਾਂ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਇਆ, ਜਿਸ ਦੇ ਵਿੱਚ ਇਲੀਗਲ ਇਮੀਗ੍ਰੈਂਟਸ ਨੇ। ਤਾਂ ਪਹਿਲਾਂ ਇਹ ਇਲੀਗਲ ਇਮੀਗ੍ਰੈਂਟਸ ਦਾ ਗਰੁੱਪ ਜੋ ਹੈ ਉਹ ਅੰਮ੍ਰਿਤਸਰ ਦੇ ਵਿੱਚ ਲੈਂਡ ਕਰਵਾਇਆ ਗਿਆ ਹੈ। ਇੱਕ ਸੌ ਚਾਰ ਕੁੱਲ ਲੋਕ ਇਸ ਦੇ ਵਿੱਚ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਯੂਐਸ ਦੇ ਵੱਲੋਂ। ਤਾਂ ਡੋਨਲਡ ਟਰੰਪ ਦੇ ਵੱਲੋਂ ਲਗਾਤਾਰ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਉਹ ਇਲੀਗਲ ਲੋਕਾਂ ਨੂੰ ਡਿਪੋਰਟ ਕਰਨਗੇ। ਤਾਂ ਉਸੇ ਦੇ ਚਲਦਿਆਂ ਹੋਇਆਂ ਪਹਿਲਾ ਗਰੁੱਪ ਜੋ ਹੈ ਉਹ ਇਲੀਗਲ ਇਮੀਗ੍ਰੈਂਟਸ ਦਾ ਇੰਡੀਆ ਦੇ ਵਿੱਚ ਡਿਪੋਰਟ ਕੀਤਾ ਗਿਆ ਹੈ। ਅੰਮ੍ਰਿਤਸਰ ਦੇ ਵਿੱਚ ਇਹ ਜਹਾਜ਼ ਲੈਂਡ ਕਰਵਾਇਆ ਗਿਆ, ਜਿਸ ਦੇ ਵਿੱਚ ਤੇਤੀ ਗੁਜਰਾਤ ਦੇ ਲੋਕ ਨੇ, ਤੇਤੀ ਹਰਿਆਣੇ ਦੇ ਨੇ, ਤੀਹ ਪੰਜਾਬ ਦੇ ਨੇ ਔਰ ਨਾਲ ਹੀ ਉੱਤਰ ਪ੍ਰਦੇਸ਼ ਤੇ ਮਹਾਰਾਸ਼ਟਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਤਿੰਨ ਤਿੰਨ ਲੋਕ ਨੇ ਤੇ ਦੋ ਚੰਡੀਗੜ੍ਹ ਦੇ ਦੱਸੇ ਜਾ ਰਹੇ ਨੇ। ਤਾਂ ਹੁਣ ਇਹਨਾਂ ਦੀ ਸਕਰੂਟਨੀ ਹੋਏਗੀ, ਇੱਥੇ ਪੰਜਾਬ ਪੁਲਿਸ ਦੇ ਵੱਲੋਂ ਸਕਰੂਟਨੀ ਕੀਤੀ ਜਾਊਗੀ ਔਰ ਬਾਅਦ ਦੇ ਵਿੱਚ ਜਿਹੜੀ ਵੱਖ-ਵੱਖ ਸਟੇਟਾਂ ਦੇ ਵਿੱਚੋਂ ਲੋਕ ਆਏ ਹੋਏ ਨੇ, ਉਹਨਾਂ ਨੂੰ ਉਹਨਾਂ ਥਾਵਾਂ ਦੇ ਉੱਤੇ ਭੇਜਿਆ ਜਾਵੇਗਾ।